ਮਾਲਵਾ ਚੱਲਦਾ ਹੈ। ਧੰਨਵਾਦ ਹੈ ਛੰਨਾ ਵਾਲਾ ਸੋਹਣੀ, ਜਿਹਨੇ ਅੱਜ ਦੇ ਖੇਡ ਮੇਲੇ ਦੀ ਅਪਡੇਟ ਵੀ ਕਰ ਦੇਣੀ ਹੈ। ਗੋਲੇ ਦੀ ਪੰਡੋਰੀ ਵਾਲੇ ਸਾਰੇ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਵੱਡਾ ਧੰਨਵਾਦ ਹੈ। NRI ਭਰਾਵਾਂ ਦੇ ਸਹਿਯੋਗ ਦੇ ਸਦਕਾ ਹੈ, ਇਲਾਕੇ ਦੇ ਸਹਿਯੋਗ ਦੇ ਸਦਕਾ ਇਦਾਂ ਬਹੁਤ ਵੱਡਾ ਖੇਡ ਮੇਲਾ ਹੈ, ਜਿਹਦੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਗਈਆਂ ਨੇ। ਜਿਹਦਾ ਇੰਤਜ਼ਾਰ ਸੀਗਾ ਹੈ, ਇਸ ਸਮੇਂ ਦਾ ਇੰਤਜ਼ਾਰ ਸੀਗਾ, ਉਹ ਸਮਾਂ ਆ ਗਿਆ ਹੈ ਤੇ ਹੁਣ ਇੰਤਜ਼ਾਰ ਜਿਹੜਾ ਸਿਰਫ ਟੀਮਾਂ ਦਾ ਕੀਤਾ ਜਾਵੇਗਾ। ਇੱਕ ਹੀ ਮੁਕਾਬਲਾ ਖੇਡਿਆ ਜਾਣਾ ਹੈ ਤੇ ਕਬੱਡੀ ਦੀਆਂ ਦੋਨੇ ਟੀਮਾਂ ਪ੍ਰੋਪਰ ਜਿਹੜੀਆਂ ਪੁੱਜ ਚੁੱਕੀਆਂ ਨੇ। ਬੇਨਤੀ ਹੈ, ਤਿਆਰੀ ਕਰਕੇ ਜਲਦ ਮੈਦਾਨ ਦੇ ਵਿੱਚ ਆ ਜਾਣਗੀਆਂ। ਰਸਾਲ ਸਿੰਘ ਸਾਲੂ ਸਾਡੀ ਜ਼ਿੰਦਗੀ ਦਾ ਮਾਣ ਹੈ। ਖਾਲਸਾ ਬੈਰੀਗੇਟ ਵਾਲੇ ਭਰਾਵਾਂ ਨੇ ਇੱਕ ਵਧੀਆ ਗਰਾਊਂਡ ਤਿਆਰ ਕਰ ਦਿੱਤੀ ਹੈ। ਬੇਸ਼ੱਕ ਬਾਰਿਸ਼ ਜ਼ਿਆਦਾ ਹੋਣ ਦਾ ਕਰਕੇ ਗਰਾਊਂਡਾਂ ਜ਼ਿਆਦਾਤਰ ਗਿੱਲੀਆਂ ਤੇ ਜ਼ਿਆਦਾਤਰ ਮੇਲੇ ਜਿਹੜੇ ਕੈਂਸਲ ਹੋ ਗਏ ਆ, ਪਰ ਭਰਾਵਾਂ ਦੀ ਵਧੀਆ ਸੋਚ ਹੈ, ਐਨ ਗਰਾਊਂਡ ਨੂੰ ਜਿਹੜਾ ਤਿਆਰ ਕਰ ਦਿੱਤਾ ਹੈ ਤੇ ਇੰਤਜ਼ਾਰ ਸਿਰਫ ਹੁਣ ਖਿਡਾਰੀਆਂ ਦਾ ਕੀਤਾ ਜਾ ਰਿਹਾ ਹੈ। ਦਰਸ਼ਕਾਂ ਦਾ ਵੀ ਇਕੱਠ ਜਿਹੜਾ ਵਧਦਾ ਜਾ ਰਿਹਾ ਹੈ। ਗਰਮੀ ਬੇਸ਼ੱਕ ਜ਼ਿਆਦਾ ਹੈ। ਮੇਰੇ ਨਾਲ ਸਿੰਘਪੁਰੀਆ ਰਾਣਾ ਹੈ, ਗੋਲਾ ਦਾ ਵਣਜਾਰਾ ਅੱਜ ਸਨਮਾਨ ਵਿਸ਼ੇਸ਼ ਤੌਰ ਤੇ ਕੀਤਾ ਜਾਣਾ। ਲੈ ਵੀ ਸਿੰਘਪੁਰੀਆ, ਮੁਬਾਰਕਬਾਦ ਹੈ। ਮੱਖਣ ਸੰਧੂ ਦਾ ਸਨਮਾਨ ਹੋਣਾ ਹੈ ਭੂਰਿਆਂ।
17 ਜੁਲਾਈ ਨੂੰ ਜੌਹਰ ਸਿੰਘ ਵਾਲੇ ਦੀ ਧਰਤੀ ਤੇ ਹੋਵੇਗਾ ਤੇ ਰਮਨ ਜੀ, ਰੋਜ਼ ਹੀ ਜੋੜ ਮੇਲੇ ਖੇਡ
ਰੋਜ਼ ਹੀ ਜੋੜ ਮੇਲੇ ਹੁੰਦੇ ਆ, ਪਰ ਅੱਜ ਦੇ ਦਿਨ ਦਾ ਇੰਤਜ਼ਾਰ ਸੀਗਾ ਕਿ ਜਿਹੜੇ ਤਰਨ ਤਾਰਨ ਦੀ ਬੁੱਕਲ ਦੇ ਵਿੱਚ ਵਸਿਆ ਆ ਪੰਡੋਰੀ ਗੋਲਾ ਨਗਰ ਹੈ। ਪੰਜਾਂ ਪੰਡੋਰੀਆਂ ਦੇ ਵਿੱਚ ਪੰਡੋਰੀ ਗੋਲਾ ਨਾਮ ਆਉਂਦਾ ਹੈ। ਹਰ ਸਾਲ ਵੱਡਾ ਮੇਲਾ ਹੁੰਦਾ ਹੈ। ਇਸ ਸਾਲ ਵੀ ਕਬੱਡੀ ਦੇ ਮਹਾਰਥੀ ਮੱਲ ਇਸ ਧਰਤੀ ਦੇ ਉੱਪਰ ਖੇਡਣੇ ਹੈ ਕਿ ਪੈਣਗੀਆਂ ਕਬੱਡੀਆਂ ਤੇ ਵੇਖੂ ਅੱਜ ਜੱਗ ਬਈ, ਮਾਰ ਮਾਰ ਧੌਲਾਂ ਭੈੜੇ ਕੱਢਣਗੇ ਅੱਗ ਬਈ, ਕੌਣ ਕਿੰਨੇ ਪਾਣੀ ਵਿੱਚ ਅੱਜ ਪਤਾ ਜਾਣਾ ਲੱਗ ਬਈ, ਕੌਣ ਕਿੰਨੇ ਪਾਣੀ ਵਿੱਚ ਅੱਜ ਪਤਾ ਜਾਣਾ ਲੱਗ ਬਈ। ਵਾਕਈ ਅੱਜ ਪਤਾ ਲੱਗ ਜਾਣਾ ਕੌਣ ਕਿੰਨੇ ਕੁ ਪਾਣੀ ਦੇ ਵਿੱਚ ਹੈ। ਬੇਨਤੀ ਹੈ ਢੱਡਾ ਵਾਲਿਆ, ਦੇਰੀ ਨਾ ਲਾਈਏ, ਆਈਏ ਟੀਮ ਲੈ ਕੇ ਜਲਦੀ ਦੇ ਨਾਲ। ਨਾਲ ਮੱਖਣ ਸੰਧੂ ਨੂੰ ਬੇਨਤੀ ਹੈ, ਅੱਜ 11,000 ਤੇ ਸ਼ਾਨਦਾਰ ਕੱਪ ਦੇ ਨਾਲ ਸਨਮਾਨਿਆ ਜਾਣਾ ਹੈ। ਬੇਨਤੀ ਹੈ ਮੱਖਣ ਸੰਧੂ ਮੱਖੀ ਕਲਾਂ ਵਾਲਾ, ਆਈਏ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ ਟੀਮ ਲੈ ਕੇ। ਬੜੇ ਤਕੜੇ ਮੁਕਾਬਲੇ ਖੇਡੇ ਜਾਣੇ ਆ, ਦੁਨੀਆ ਦੇ ਟਾਪਰ ਮੱਲ ਆਉਣਗੇ। ਗਰਾਊਂਡ ਤਿਆਰ ਹੈ ਕਿ ਗੋਲ ਜਿਹਾ ਦਾਇਰਾ ਦੋ ਹੰਦੇ ਵਿੱਚ ਦਿਸਦੇ, ਚੜ੍ਹ ਜਾਂਦਾ ਚਾਅ ਜਦ ਖਿਡਾਰੀ ਵਿੱਚ ਦਿਸਦੇ। ਜਾਈਏ ਬਲਿਹਾਰੀ ਜਿਹਨੇ ਕਾਢ ਦੀ ਕੱਢੀ ਹੈ, ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ ਹੈ।
ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ ਹੈ। ਰਾਜੇ ਵੀਰ, ਅਸੀਂ ਦੋ ਜਾਣੇ ਐ, ਨਾਲ ਮੇਰਾ ਰਮਨ ਵੀਰ ਚੱਬਾ ਸਾਹਿਬ ਵੀ ਆਏ ਐ। ਲਾਲੀ ਆੜ੍ਹਤੀਆ, ਸਰਪੰਚ ਗੁਰਮੇਜ ਸਿੰਘ ਮਾਣੋਚਾਲ ਦਾ ਭਾਣਜਾ ਹੈ ਰਾਜਾ ਸਾਡਾ ਵੀਰ, ਨਾਲ ਜੱਗਾ ਸਪੇਨ ਤੇ ਮੱਲੀ ਗਰੁੱਪ ਤਰਨ ਤਾਰਨ, ਇਹਨਾਂ ਵੀਰਾਂ ਵੱਲੋਂ ਦੋਨਾਂ ਬੁਲਾਰਿਆਂ ਲਈ ਵੱਡੇ ਪਿਆਰ ਅੱਜ ਪੀਰ ਬਾਬਾ ਚਿਰਾਗ ਸ਼ਾਹ ਜੀ ਨੂੰ ਯਾਦ ਕਰਦੇ ਆ। ਜੁੱਗਾ, ਜੁੱਗਾ ਸਪੇਨ ਵਾਲਾ ਵੀਰ ਹੈ, ਇਹ ਵੱਡੇ ਪਿਆਰ ਦੇ ਕੇ ਗਏ ਹੈ, ਵੀਰਾਂ ਦਾ ਧੰਨਵਾਦ। ਪਰ ਕੁਸ਼ਤੀਆਂ ਵੀ ਖੇਡੀਆਂ ਜਾ ਰਹੀਆਂ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੀ ਚਲਾਈ ਹੋਈ ਪ੍ਰਥਾ ਹੈ, ਕਿਉਂਕਿ 1540 ਈਸਵੀ ਨੂੰ ਖਡੂਰ ਸਾਹਿਬ ਦੀ ਉਸ ਪਾਵਨ ਤੇ ਪਵਿੱਤਰ ਧਰਤੀ ਉੱਪਰ ਮੱਲ ਅਖਾੜਾ ਪਾਤਸ਼ਾਹ ਜੀ ਦੀ ਸਥਾਪਨਾ ਕੀਤੀ ਗਈ ਸੀਗੀ। ਦਿਲਬਾਗ ਸਿੰਘ, ਗੁਰਬਾਣੀ ਵਿੱਚ ਫਰਮਾਨ ਆਉਂਦਾ ਹੈ ਕਿ ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦਮਾਲੜਾ, ਸਭ ਹੋਈ ਛਿੰਝ ਇਕੱਠੀਆ, ਬਹਿ ਬੈਠੇ ਵੇਖੇ ਆਪ ਜੀਓ, ਵਾਕ ਵੱਜਣ ਟਮਕ ਢੇਰੀਆਂ, ਮੱਲ ਲੱਥੇ ਲੈਂਦੇ ਫੇਰੀਆਂ, ਨਿਹੱਥੇ ਪੰਜ ਜਵਾਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਓ। ਸਾਡੇ ਗੁਰੂ ਸਾਹਿਬਾਨਾਂ ਨੇ ਥਾਪੜੇ ਦੇ ਕਰਕੇ ਇਹਨਾਂ ਖੇਡਾਂ ਦੀ ਪ੍ਰਥਾ ਨੂੰ ਚਲਾਇਆ ਹੈ। ਲੱਖਾ ਭਲਵਾਨ ਚੋਹਲਾ ਸਾਹਿਬ ਤੇ ਰਾਮਸਰ ਗੁਰੂ ਵਾਲੀ ਅੱਜ ਵੱਡੀਆਂ ਸੇਵਾਵਾਂ ਨਿਭਾਉਣਗੇ। ਰਵੀ ਸੰਧੂ ਨਵੇਂ ਪਿੰਡੀਆ, ਨਾਲ ਸੋਨੀ ਸੰਧੂ ਨਵੇਂ ਪਿੰਡ ਵਾਲਾ, ਸਾਡੇ ਵੀਰ ਵਿਸ਼ੇਸ਼ ਤੌਰ ਤੇ ਚੱਲ ਕੇ ਆਏ ਆ। ਸੋਨੀ ਛੰਨਾਂ ਵਾਲਾ ਸਾਡਾ ਵੀਰ ਹੈ, ਜਗਦੇਵ ਕਾਲੀਏ ਵਾਲਾ, ਮਨਦੀਪ ਕਾਲੀਏ ਵਾਲਾ ਤੇ ਦੇਊ ਬਾਠ ਵਾਲੇ ਸਾਡੇ ਬੁੱਧ ਸਿੰਘ ਕੋਚ ਸਾਹਿਬ, ਉਹ ਵੀ ਵਿਸ਼ੇਸ਼ ਤੌਰ ਤੇ ਚੱਲ ਕੇ ਆਏ। ਗੁਆਂਢ ਪਿੰਡ ਹੈ ਤੇ ਵੱਡੀਆਂ ਰੌਣਕਾਂ ਬਹਾਰਾਂ। ਰਮਨ ਚੱਬਾ ਸਾਹਿਬ ਅੱਜ
ਅੱਜ ਰੌਣਕਾਂ ਪੰਡੋਰੀ ਗੋਲੇ ਦੇ ਵਿੱਚ ਹੈ। ਅੱਜ ਪੂਰੀ ਦੁਨੀਆ ਦੇ ਵਿੱਚ ਅੱਜ ਦੇ ਖੇਡ ਮੇਲੇ ਨੂੰ ਲਾਈਵ ਕੀਤਾ ਜਾ ਰਿਹਾ ਹੈ। ਉਧਰ ਬਹੁਤ ਵੱਡਾ ਪਿਆਰ ਲਾਲੀ ਆੜ੍ਹਤੀਆ ਜੀ, ਨਾਲ ਜੁੱਗਾ ਸਪੇਨ ਮੱਲੀ ਗਰੁੱਪ, ਰਾਜਾ ਸਾਡਾ ਵੀਰ ਹੈ, ਗੁਰਮੇਲ ਸਿੰਘ ਜੀ ਸਰਪੰਚ ਮਾਣੋਚਾਹਲ, ਬਹੁਤ ਵੱਡਾ ਪਿਆਰ ਪੰਜਾਬੀ ਮਾਂ ਬੋਲੀ ਦੇ ਲਈ ਭੇਜਿਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਵੱਡਾ ਧੰਨਵਾਦ ਕਰਦਾ। ਜਦ ਮਾਣੋਚਾਹਲ ਨਗਰ ਦਾ ਨਾਮ ਆਉਂਦਾ ਹੈ ਤਾਂ ਬਾਬੇ ਗੁਰਬਚਨ ਸਿੰਘ ਮਾਣੋਚਾਹਲ ਦਾ ਨਾਮ ਪਹਿਲਾਂ।
ਸਾਡੀ ਭੈਣ ਸਿੰਮੂ ਗਿੱਲ, ਅੱਜ ਵੱਡਾ ਮਾਣ ਸਨਮਾਨ ਸਾਡੀ ਭੈਣ ਦਾ ਸ਼ਾਨਦਾਰ ਕੱਪ ਦੇ ਨਾਲ ਕੀਤਾ ਜਾਣਾ ਹੈ। ਇਹ ਵੱਡੀ ਹੌਸਲਾ ਅਫਜ਼ਾਈ ਹੈ। ਅੱਜ ਵੱਡੇ ਮਾਣ ਸਨਮਾਨ ਇਸ ਨਗਰ ਦੀ ਧੀ ਧਿਆਣੀ ਦੇ ਕੀਤੇ ਜਾਣੇ ਹੈ। ਇਹ ਮਾਣ ਵਾਲੀ ਗੱਲ ਹੈ। ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਵੀਰਾਂ ਨੇ ਭੈਣ ਸੁਮਨ ਗਿੱਲ ਦਾ ਅੱਜ ਵੱਡਾ ਸਨਮਾਨ ਸ਼ਾਨਦਾਰ ਕੱਪ ਦੇ ਨਾਲ ਕਰਨਾ ਹੈ। ਲਾਲੀ ਆੜ੍ਹਤੀਆ ਸਾਡਾ ਵੀਰ ਹੈ। ਇਧਰਲੇ ਪਾਸੇ ਰਾਜਨ ਗੰਡੀਵਿੰਡ ਵਾਲੇ ਦਾ ਸਨਮਾਨ, ਲਵਪ੍ਰੀਤ ਬੱਬੂ ਸਪੇਨ, ਧਰਮਿੰਦਰ ਕੈਨੇਡਾ, ਸਣੀ ਫੌਜੀ ਸਾਹਿਬ, ਗੋਲਡੀ ਫੌਜੀ ਸਾਹਿਬ, ਜਗਰੂਪ ਪੁਰਤਗਾਲ, ਲਵਪ੍ਰੀਤ ਸਿੰਘ ਜੀ ਲੱਭੂ, ਜਰਮਨਜੀਤ ਸਿੰਘ ਤੇ ਸਰਦਾਰ ਬਲਵੰਤ ਸਿੰਘ ਫੌਜੀ ਸਾਹਿਬ, ਇਹਨਾਂ ਵੀਰਾਂ ਵੱਲੋਂ ਅੱਜ 21,000 ਰੁਪਏ ਦੀ ਨਗਦੀ ਰਾਸ਼ੀ ਦੇ ਨਾਲ ਸ਼ਾਨਦਾਰ ਕੱਪ ਦੇ ਕਰਕੇ ਰਾਜਨ ਗੰਡੀਵਿੰਡ ਧੱਤਲ ਵਾਲੇ ਦਾ ਵੱਡਾ ਸਨਮਾਨ ਅੱਜ ਗੋਲੇ ਦੀ ਪੰਡੋਰੀ ਵਿਖੇ ਕੀਤਾ ਜਾਣਾ ਹੈ। ਧੰਨ ਧੰਨ ਪੀਰ ਬਾਬਾ ਚਿਰਾਗ ਸ਼ਾਹ ਜੀ ਨੂੰ ਯਾਦ ਕਰਦੇ ਆ ਹਰ ਸਾਲ ਦੀ ਤਰ੍ਹਾਂ ਇਹ ਵੱਡਾ ਜਿਹੜਾ ਖੇਡ ਮੇਲਾ ਇਸ ਧਰਤੀ ਤੇ ਹੋਣ ਜਾ ਰਿਹਾ ਹੈ। ਵੱਡੀਆਂ ਰੌਣਕਾਂ ਬਹਾਰਾਂ ਇਸ ਧਰਤੀ ਤੇ ਅੱਜ। ਤੇ ਪੀਰ ਬਾਬਾ ਚਿਰਾਗ ਸ਼ਾਹ ਜੀ ਦੇ ਖੇਡ ਮੇਲੇ ਉੱਪਰ ਲਵਪ੍ਰੀਤ ਸਿੰਘ ਨਗਦੀ ਰਾਸ਼ੀ ਨਾਲ ਸ਼ਾਨਦਾਰ ਕੱਪ ਦੇ ਨਾਲ ਵੱਡਾ ਸਨਮਾਨ ਰਾਜਨ ਗੰਡੀਵਿੰਡ ਦਾ ਹੋਇਆ ਹੈ। ਇੱਕ ਛੱਡੀਏ ਜੈਕਾਰਾ ਪਿਆਰੀ ਸਾਧ ਸੰਗਤ ਚੜ੍ਹਦੀ ਕਲਾ ਦਾ, ਬੋਲੇ ਸੋ ਨਿਹਾਲ।
ਰਾਜਨ ਵੀਰ, ਤੈਨੂੰ ਢੇਰ ਸਾਰੀਆਂ ਮੁਬਾਰਕਾਂ। ਮੇਰੀ ਬੇਨਤੀ ਹੈ, ਸੁਮਨ ਗਿੱਲ ਭੈਣ ਆ ਜਾਵੇ। ਲਾਡੀ ਅਮਰੀਕਾ ਵਾਲਾ, ਇਹਨਾਂ ਵੀਰਾਂ ਵੱਲੋਂ ਸ਼ਾਨਦਾਰ ਕੱਪ ਦੇ ਨਾਲ ਸਨਮਾਨ ਕੀਤਾ ਜਾਣਾ ਹੈ। ਆਈਏ, ਇਸ ਪਾਸੇ ਲੈ ਆਈਏ। ਵਾਹ ਵੀ ਅਰਸ਼ ਪੂਹਲਿਆਂ ਵਾਲਾ, ਦੁਨੀਆ ਦਾ ਮਹਾਨ ਖਿਡਾਰੀ। ਇਸ ਪਾਸੇ ਮੱਖਣ ਸੰਧੂ ਨੇ ਐਂਟਰੀ ਕਰਤੀ ਖੇਡ ਦੇ ਮੈਦਾਨ ਵਿੱਚ। ਤਾੜੀ ਮਾਰੋ ਪਿਆਰੀ ਸਾਧ ਸੰਗਤ ਜੀ। ਦੁਨੀਆ ਦਾ ਰੁਸਤਮ ਖਿਡਾਰੀ ਮੱਖਣ ਸੰਧੂ ਦੇ ਪਿੱਛੇ ਪਿੱਛੇ ਚਿਰਾਗ ਦੀਨ, ਮਹੀਆਂਵਾਲ ਪਿੰਡ ਹੈ। ਕੱਲੇ ਕੱਲੇ ਮੱਲ ਦਾ ਜ਼ਿਕਰ ਹੋਵੇਗਾ। ਸਾਡੀ ਬੇਨਤੀ।
ਇਸ ਇਲਾਕੇ ਦੀ ਆਉਣ ਵਾਲੇ ਸਮੇਂ ਦੀ ਇੱਕ ਵਧੀਆ ਖਿਡਾਰਨ ਹੈ ਪੰਡੋਰੀ ਗੋਲੇ ਵਾਲੇ, ਇਸੇ ਨਗਰ ਦੀ ਧੀ ਧਿਆਣੀ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਰਹੀ ਹੈ। ਤੇ ਆਸ਼ੀਰਵਾਦ ਵੀ ਹੈ, ਸਾਰੇ ਨਗਰ ਦੇ ਵੱਲੋਂ ਨਗਦ ਰਾਸ਼ੀ ਵੀ ਦਿੱਤੀ ਗਈ ਹੈ। ਲੈ ਵੀ ਸਿੰਮੂ, ਇਸੇ ਤਰ੍ਹਾਂ ਮਿਹਨਤ ਕਰਨੀ ਹੈ। ਨਾਲ ਲਾਡੀ ਸਰਪੰਚ ਸਾਡਾ ਵੱਡਾ ਵੀਰ ਹੈ, ਧੰਨਵਾਦ ਹੈ ਲਾਡੀ ਸਰਪੰਚ ਦਾ, ਜ਼ਿੰਮੇਵਾਰੀਆਂ ਨੇ ਤੇ ਸਨਮਾਨ ਵੀ ਕੀਤੇ ਹੈ। ਲੈ ਵੀ ਸਿੰਮੂ, ਮੁਬਾਰਕਬਾਦ ਵੀ ਹੈ ਤੇ ਆਉਣ ਵਾਲੇ ਸਮੇਂ ਦੇ ਲਈ ਸ਼ੁਭ ਇੱਛਾਵਾਂ ਵੀ ਨੇ ਤੇ ਨਾਲ ਹੀ ਇਹਨਾਂ ਦੇ ਮਾਤਾ ਜੀ ਨੂੰ ਵੀ ਮੁਬਾਰਕ ਹੈ ਕਿ ਮਾਪਿਆਂ ਦਾ ਨਾਂ ਰੋਸ਼ਨ ਕੀਤਾ ਹੈ। ਇਹ ਭੈਣ ਦਾ ਵੱਡਾ ਮਾਣ ਸਨਮਾਨ। ਮੇਜਰ ਲੀਗ ਦੇ ਵਿੱਚ ਵੀ ਖਿਡਾਰਨ ਨੇ ਕਬੱਡੀਆਂ ਪਾਈਆਂ ਹੈ, ਆਪਣੀ ਖੇਡ ਦਾ ਪ੍ਰਦਰਸ਼ਨ ਕੀਤਾ ਹੈ। ਇੱਕ ਵਾਰ ਫਿਰ ਤੋਂ ਜ਼ੋਰਦਾਰ ਤਾੜੀਆਂ ਮਾਰ ਦਿਓ ਪੰਡੋਰੀ। ਸਾਰੇ ਭਰਾ ਬੇਨਤੀ, ਆੜ੍ਹਤੀਆ ਸਾਹਿਬ ਨਾਲ ਯੂਪੀ ਵਾਲੇ ਵੀਰ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਰਾਣੇ ਸਿੰਘ ਪੁਰੀਏ ਦਾ ਸਨਮਾਨ ਕੀਤਾ ਜਾ ਰਿਹਾ ਹੈ। ਕਬੱਡੀ ਦਾ ਇੱਕ ਵਧੀਆ ਬੁਲਾਰਾ ਹੈ। ਲੈ ਵੀ ਰਾਣਿਆ, ਤੇਰੀ ਹਾਈਟ ਨਾਲੋਂ ਵੱਡਾ ਕੱਪ ਪੰਡੋਰੀ।